ਹਾਂਜੀ, ਕੱਲ ਮਿਤੀ ਸੱਤ ਛੇ ਪੱਚੀ ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ ਤਿੰਨ ਚਾਰ ਛੇ ਪੱਚੀ ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਅਹ, ਸੱਟ ਕੇ ਤੋਂ ਬੰਦ- ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅਹ, ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ ਪੋਸਟਮਾਰਟਮ ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇਥੋਂ ਭੱਜਣ ਦੀ ਤਾਕ ਦੇ ਵਿੱਚ ਨੇ, ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਜਸਵਿੰਦਰ ਕੌਰ ਨੇ ਸਰ, ਪਤਾ ਲੱਗਿਆ ਕਿ ਬੜੀ ਤੇਜ਼ ਤਰਾਰ ਔਰਤ ਹੋਣ ਦੇ ਨਾਤੇ ਉਹਨਾਂ ਨੇ ਪਹਿਲਾਂ ਐਫ ਆਰ ਆਈ ਦਰਜ ਕਰਵਾਈ ਸੀ, ਫਿਰ ਉਹਨਾਂ ਦਾ ਪਤੀ ਹੈ ਜਿਹੜਾ ਉਹ ਗੁੰਮਸ਼ੁਦਾ ਹੋ ਗਿਆ। ਪ੍ਰਸ਼ਾਸਨ ਨੂੰ ਇੱਕ ਗੁਹਾਰ ਲਾਈ ਸੀ ਉਹਨੂੰ ਲੱਭ ਲਿੱਤਾ ਜਾਵੇ। ਇਹ 'ਚ ਕਿੰਨੀ ਕੁ ਸੱਚਾਈ?
ਇਹ ਅਸੀਂ ਹੁਣ ਮੇਰੇ ਕੋਲ ਅਹ, ਅਸੀਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਕੋਸ਼ਿਸ਼ ਕੀਤੀ ਹੈ। ਇਹਨਾਂ ਨੂੰ ਡਿਟੇਲ ਚ ਇਨਵੈਸਟੀਗੇਟ ਕਰਾਂਗੇ। ਇਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਤੱਥ ਜਿਹੜੇ ਹੈਗੇ ਨੇ, ਠੋਸ ਤੱਥ ਜੋ ਸਾਨੂੰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਲਿਆਉਣੇ ਚਾਹੀਦੇ ਨੇ, ਉਹ ਪੁੱਛਗਿੱਛ ਦੌਰਾਨ ਲਿਆਵਾਂਗੇ।
ਕੇ ਲਿਆਓ ਸਰ, ਫੜ ਲਓ ਬਲਜੀਤ ਮੈਮ, ਹੱਥ ਫੜ ਕੇ ਲਿਆਓ ਇਹਨਾਂ ਦੇ।
ਸਰ, ਅਹ, ਕੀ ਜਸਵਿੰਦਰ ਘਰ ਅਹ, ਕੌਰ ਦੇ ਘਰ ਵਾਲਾ ਡਰਿੰਕ ਕਰਦਾ ਸੀ?
ਐਵੇਂ ਜੀ ਇਹਦੇ ਹਾਲਾਤ ਨਹੀਂ ਮੈਨੂੰ ਅਜੇ ਸਾਹਮਣੇ ਆਏ। ਇਹ ਅਸੀਂ ਉਹਦਾ ਪੋਸਟਮਾਰਟਮ ਪੋਸਟਮਾਰਟਮ ਕਿਸੇ ਵੀ ਅਹ, ਇਨਸਾਨੀ ਮੌਤ ਜਦੋਂ ਹੋ ਜਾਂਦੀ ਹੈ, ਉਹਦਾ ਡਾਕਟਰੀ ਮੁਆਇਨਾ ਕਰਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਕੀ ਉਹ ਮੌਤ ਦੇ ਕਾਰਨ ਕੀ ਨੇ, ਕੋਈ ਨਸ਼ੇੜੀ ਸੀ ਜਾਂ ਕਿਹੜੇ ਹਾਲਾਤ ਸੀ।
ਆ ਗਏ ਸਰ, ਆ ਇੱਥੇ ਖੜ ਜਾਓ ਸਰ ਇੱਕ ਫੁੱਟ।
ਸਾਰੇ ਹਾਲਾਤ ਜਿਹੜਾ ਹੈਗਾ ਪੀਆਰਐਮ ਰਿਪੋਰਟ ਦੇ ਵਿੱਚ ਆ ਜਾਣਗੇ। ਉਹ ਹੀ ਅਸੀਂ ਕਾਜ਼ ਆਫ ਡੈਥ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਵਾਚਾਂਗੇ, ਉਹ ਹੀ ਦੌਰਾਨੇ ਸਮਾਅਤ ਅਦਾਲਤ ਵਿੱਚ ਵਾਚਿਆ ਜਾਊਗਾ। ਇਹ ਇਹਨਾਂ ਨੇ ਇਹਦਾ ਕਤਲ ਕੀਤਾ ਸੀ। ਕਤਲ ਦੇ ਮਾਮਲੇ ਦੇ ਸ- ਵਿੱਚ ਇੱਕ ਸੌ ਤਿੰਨ ਜਿਮਨ ਇੱਕ ਤੇ ਸਾਜ਼ਿਸ਼ ਇਹਨਾਂ ਨੇ ਰਚੀ ਸੀ ਵੀ ਇਹਨੂੰ ਕਤਲ ਕਰਕੇ ਆਪਾਂ ਨਿਕਲ ਚੱਲਾਂਗੇ। ਉਹਦਾ ਇਕਾਹਠ ਜਿਮਨ ਦੋ ਬੀਐਨਐਸ ਜਿਹੜਾ ਹੈਗਾ, ਉਹਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ।